ਸਤਿ ਸ਼੍ਰੀ ਅਕਾਲ ਮੰਮੀ। ਆ ਗਈ ਅਸੀਸ? ਹਾਂਜੀ ਮੰਮੀ, ਆ ਗਈ। ਹੋਰ ਸੁਣਾ ਪੁੱਤ, ਪੜ੍ਹਾਈ ਕਿੱਦਾਂ ਤੇ ਇੱਕੋ ਦਮ ਕਿੱਦਾਂ ਆ ਗਈ? ਪੜ੍ਹਾਈ ਤਾਂ ਬਹੁਤ ਵਧੀਆ ਮੰਮੀ। ਆ Rakhri ਦੀ ਛੁੱਟੀ ਹੋਈ ਤੇ ਆਪਾਂ ਫਲਾਈਟ ਫੜੀ ਤੇ ਆ ਗਏ। ਆ ਦੇਖੋ ਮੰਮੀ, ਮੈਂ ਤੁਹਾਡੇ ਲਈ ਕੀ ਕੀ ਲੈ ਕੇ ਆਈ ਆ। ਤੁਹਾਡੇ ਲਈ ਸੂਟ ਤੇ ਵੀਰੇ ਲਈ ਆ ਵੋਚ ਲੈ ਕੇ ਆਈ ਆ। ਦੇਖਿਆ ਮੰਮੀ, ਸੋਹਣਾ ਹੈ ਨਾ? ਸੋਹਣਾ ਆ ਪੁੱਤ। ਆਪਣੀ ਭਾਬੀ ਲਈ ਨਹੀਂ ਲਿਆਂਦਾ ਕੁਛ? ਉਹਦੇ ਲਈ ਕੀ ਲਿਆਣਾ? ਉਹ ਤਾਂ ਮੇਰੀ ਦੁਸ਼ਮਣ ਆ। ਅੱਜ ਜਦੋਂ ਮੈਂ ਪੜਨ ਲਈ ਬਾਹਰ ਜਾਣਾ ਸੀ, ਦੇਖਿਆ ਕਿੱਦਾਂ ਮਿਰਚਾਂ ਲੱਗੀਆਂ ਸੀ। ਸਾੜਾ ਤਾਂ ਇਹ ਲੱਗਾ ਨਾ ਕਿ ਘਰ ਦਾ ਕੰਮ ਜੋ ਕੱਲੀ ਨੂੰ ਕਰਨਾ ਪਊ। ਉਹ ਤਾਂ ਹੁਣ ਵੀ ਕਚੀਚੀਆਂ ਲੈਂਦੀ ਹੋਣੀ ਆ ਕਿ Rakhri ਵਾਲੇ ਦਿਨ ਵੀ ਲੇਟ ਕਰਵਾਤਾ, ਕੱਢਦੀ ਹੋਣੀ ਗਾਲਾਂ ਮੈਨੂੰ। ਪੁੱਤ, ਗੁੱਸੇ 'ਚ ਤਾਂ ਤੇਰਾ ਵੀਰਾ ਸੀ, ਉਹਨੇ ਤਾਂ ਤੇਰੀ ਭਾਬੀ ਨੂੰ ਇਹ ਵੀ ਕਿਹਾ ਸੀ ਕਿ ਆਪਾਂ ਚਲੇ ਜਾਂਦੇ ਆ, ਕੋਈ ਨਾ, ਮੈਂ Rakhri ਆ ਕੇ ਬਣਾ ਲੂੰ। ਪਰ ਤੇਰੀ ਭਾਬੀ ਨਹੀਂ ਮੰਨੀ। ਉਹ ਕਹਿੰਦੀ ਨਹੀਂ, ਅਸੀਸ Rakhੜੀ ਬੰਨਣ ਉਚੇਚੀ ਆ ਰਹੀ ਹੈ। ਤੇ ਜਦੋਂ ਉਹਨੂੰ ਅੱਗੇ ਉਹਦਾ ਵੀਰਾ ਨਹੀਂ ਨਾ ਦੱਸਿਆ, ਉਹਨੂੰ ਬੜਾ ਦੁੱਖ ਲੱਗੂ। ਤੇ ਰਹੀ ਗੱਲ ਤੇਰੇ ਬਾਹਰ ਜਾਣ ਦੀ, ਉਦੋਂ ਵੀ ਤੇਰਾ ਵੀਰਾ ਨਹੀਂ ਸੀ ਮੰਨਦਾ। ਉਹ ਵੀ ਤੇਰੀ ਭਾਬੀ ਨੇ ਬਹੁਤ ਜ਼ੋਰ ਪਾਇਆ ਕਿ ਨਹੀਂ, ਅਸੀਸ ਦਾ ਸੁਪਨਾ ਹੈ ਬਾਹਰ ਜਾ ਕੇ ਪੜ੍ਹਨਾ, ਤੇ ਧੀਆਂ ਦੇ ਸੁਪਨੇ ਜੇ ਉਹਨਾਂ ਦੇ ਪੇਕੇ ਪੂਰੇ ਨਹੀਂ ਕਰੂਗੇ ਤਾਂ ਹੋਰ ਕੌਣ ਕਰੂ? ਪੁੱਤ, ਇਹ ਤੇਰੀ ਭਾਬੀ ਹੈ ਜਿਹੜੀ ਹਰੇਕ ਵਾਰ ਤੇਰੇ ਲਈ ਕੰਧ ਬਣ ਕੇ ਖੜ ਜਾਂਦੀ ਹੈ। ਤੇ ਇੱਕ ਗੱਲ ਹਮੇਸ਼ਾ ਲਈ ਪੱਲੇ ਬੰਨ੍ਹ ਲਈ ਪੁੱਤ, ਕਿ ਧੀਆਂ ਲਈ ਪੇਕਿਆਂ ਦੇ ਦਰਵਾਜ਼ੇ ਮਾਂ-ਬਾਪ ਦੇ ਜਾਣ ਤੋਂ ਬਾਅਦ ਵੀ ਉਦੋਂ ਹੀ ਖੁੱਲੇ ਰਹਿੰਦੇ ਨੇ ਜਦੋਂ ਭਾਬੀ ਦੀ ਜਗ੍ਹਾ ਭਰਾ ਤੋਂ ਪਹਿਲਾਂ ਰੱਖੀ ਜਾਵੇ, ਕਿਉਂਕਿ ਜੇ ਭਾਬੀ ਖੁਸ਼ ਤਾਂ ਭਰਾ ਖੁਸ਼। ਅਸੀਸ, ਭਾਬੀ।